ਕਰੋਨਾ ਵਾਇਰਸ ਦੇ ਦੌਰਾਨ ਜਦੋਂ ਐਸਟਰਾਜੈਨਿਕਾ, ਜਿਹੜੀ ਇੰਗਲੈਂਡ ਦੀ ਇੱਕ ਕੰਪਨੀ ਹੈ, ਉਹਨਾਂ ਨੇ ਦਾਅਵਾ ਕੀਤਾ ਕਿ ਉਹਨਾਂ ਨੇ ਇਹ ਤੋਂ ਨਿਜਾਤ ਪਾਉਣ ਵਾਸਤੇ ਇੱਕ ਇੰਜੈਕਸ਼ਨ ਤਿਆਰ ਕਰ ਲਿਆ, ਤਾਂ ਫਿਰ ਲੋਕ ਜਿਹੜੇ ਡਰੇ ਹੋਏ ਸੀ, ਸਹਿਮੇ ਹੋਏ ਸੀ, ਪਲੱਸ ਸਰਕਾਰਾਂ ਜਿਹੜੀਆਂ ਸੀ ਉਹ ਵੀ ਚਾਹੁੰਦੀਆਂ ਸੀਗੀਆਂ ਵੀ ਲੋਕਡਾਊਨ ਜਿਹੜੇ ਆ ਖੋਲ੍ਹ ਦਿੱਤੇ ਜਾਣ, ਤਾਂ ਉਹਨਾਂ ਨੇ ਲੋਕਾਂ ਨੂੰ ਇਹ ਅਪੀਲ ਕੀਤੀ, ਇਹ ਉਹਨਾਂ ਦੇ ਉੱਤੇ ਕਹਿ ਲਈਏ ਵੀ ਥੋੜਾ ਫੋਰਸਫੁਲੀ ਉਹਨਾਂ ਨੂੰ ਕਿਹਾ ਵੀ ਤੁਸੀਂ ਇਹ ਜਿਹੜੇ ਇੰਜੈਕਸ਼ਨਸ ਆ ਇਹ ਜ਼ਰੂਰ ਲਗਵਾਓ। ਐਸਟਰਾਜੈਨਿਕਾ ਉਹ ਕੰਪਨੀ ਹੈ ਜਿਨ੍ਹਾਂ ਨੇ ਭਾਰਤ ਦੀ company Serum Institute of India ਨੂੰ ਇਹ ਫਾਰਮੂਲਾ ਦਿੱਤਾ ਤੇ ਸੀਰਮ ਇੰਸਟੀਚਿਊਟ ਆਫ ਇੰਡੀਆ ਨੇ ਇਸ ਨੂੰ ਕੋਵਿਸ਼ੀਲਡ ਦੇ ਨਾਂ ਤੋਂ ਫਿਰ ਇੰਜੈਕਸ਼ਨ ਨੂੰ ਵੇਚਿਆ ਤੇ ਤਕਰੀਬਨ ਭਾਰਤ ਦੀ 80% ਆਬਾਦੀ ਨੇ ਇਹੀ ਟੀਕਾ ਜਿਹੜਾ ਲਗਵਾਇਆ, ਕਿਉਂਕਿ ਸਰਕਾਰਾਂ ਵੀ ਜ਼ੋਰ ਪਾ ਰਹੀਆਂ ਸੀਗੀਆਂ, ਪਲੱਸ ਜਿਹੜੇ ਪ੍ਰਾਈਵੇਟ ਅਦਾਰੇ, ਸਰਕਾਰੀ ਅਦਾਰੇ ਵੀ ਇਹੀ ਜਿਹੜੀ ਅਪੀਲ ਕਰਦੇ ਸੀਗੇ ਵੀ ਸਾਡੇ ਕੋਲ ਕੰਮ ਕਰਾਉਣ ਵਾਸਤੇ ਉਹੀ ਬੰਦਾ ਆਵੇ ਜਾਂ ਦਫ਼ਤਰ ਤਾਂ ਹੀ ਖੋਲ੍ਹੇ ਜਾਣਗੇ ਜਿਹੜੇ ਲੋਕ ਜਿਹੜੇ ਆ ਉਹ ਵੈਕਸੀਨੇਟਿਡ ਹੋ ਜਾਣਗੇ, ਭਾਵ ਕਿ ਜਿਨ੍ਹਾਂ ਨੇ ਟੀਕਾ ਜਿਹੜਾ ਉਹ ਲਵਾ ਲਿਆ ਹੋਏਗਾ। ਹੁਣ ਹੋਇਆ ਕਿ ਜਿੱਦਾਂ ਜਿੱਦਾਂ ਲੋਕ ਇਹ ਇੰਜੈਕਸ਼ਨ ਲਵਾਉਂਦੇ ਰਹੇ ਤਾਂ ਕਈ ਲੋਕਾਂ ਨੇ ਇਹਦੇ ਬਾਰੇ ਸ਼ਿਕਾਇਤ ਵੀ ਕਰਨੀ ਸ਼ੁਰੂ ਕੀਤੀ। ਕਈਆਂ ਨੇ ਕਿਹਾ ਜੀ ਸਾਨੂੰ ਸਿਰ ਦਰਦ ਹੁੰਦਾ, ਸਾਡੇ ਪੈਰ ਦੁਖਦੇ ਆ, ਤੇ ਕਈ ਕੇਸਿਸ ਦੇ ਵਿੱਚ ਲੋਕਾਂ ਦੀ ਮੌਤ ਵੀ ਹੋਈ। ਜਦੋਂ ਇੰਗਲੈਂਡ ਦੇ ਵਿੱਚ 2021 ਦੇ ਵਿੱਚ ਇਹ ਕੇਸ ਵਧਣ ਲੱਗੇ ਤਾਂ ਕੁਝ ਲੋਕਾਂ ਨੇ ਅਦਾਲਤ ਦਾ ਰੁਖ ਕੀਤਾ। ਜਦੋਂ ਉਹ ਅਦਾਲਤ ਦੇ ਵਿੱਚ ਪਹੁੰਚੇ ਤਾਂ ਪਹਿਲਾਂ ਤਾਂ ਇਹ ਕੰਪਨੀ ਐਸਟਰਾਜੈਨਿਕਾ, ਜਿਨ੍ਹਾਂ ਨੇ ਇਸ ਟੀਕੇ ਦੀ ਇਜਾਦ ਕੀਤੀ, ਇਹਨਾਂ ਨੇ ਨਹੀਂ ਮੰਨਿਆ ਵੀ ਇਦਾਂ ਦਾ ਕੁਝ ਹੁੰਦਾ, ਪਰ ਹਾਲ ਹੀ ਦੇ ਵਿੱਚ ਇਸ ਕੰਪਨੀ ਨੇ ਇਹ ਮੰਨ ਲਿਆ ਕਿ ਹਾਂਜੀ, ਇਹ ਟੀਕਾ ਲਗਵਾਉਣ ਦੇ ਨਾਲ ਕਿਸੇ ਹੱਦ ਤੱਕ ਗੰਭੀਰ ਜਿਹੜੇ ਆ ਪਰਿਣਾਮ ਹੋ ਸਕਦੇ ਆ, ਕਿ ਤੁਹਾਨੂੰ ਰਿਐਕਸ਼ਨ ਨੂੰ ਦੇਖਣ ਨੂੰ ਮਿਲ ਸਕਦਾ। ਹੁਣ ਜਦੋਂ ਇਹ ਖਬਰ ਨਸ਼ਰ ਹੋਈ, ਉਹਨਾਂ ਨੇ ਅਦਾਲਤ ਦੇ ਵਿੱਚ ਇਹ ਕਬੂਲ ਲਿਆ, ਤਾਂ ਭਾਰਤ ਦੇ ਵਿੱਚ ਵੀ ਕੁਝ ਜਿਹੜੇ ਲੋਕ ਆ ਜਿਨ੍ਹਾਂ ਦੇ ਜੀਆਂ ਨੇ ਜਾਨ ਗਵਾਈ ਸੀਗੀ, ਉਹ ਵੀ ਹੁਣ ਖੁੱਲ੍ਹ ਕੇ ਬਾਹਰ ਆ ਗਏ ਆ। ਇੱਕ ਸੰਗਠਨ ਬਣ ਰਿਹਾ ਜਿਨ੍ਹਾਂ ਨੇ ਸੀਰਮ ਇੰਸਟੀਚਿਊਟ ਆਫ ਇੰਡੀਆ ਦੇ ਖਿਲਾਫ ਕਹਿ ਲਈਏ ਵੀ ਇੱਕ ਪੂਰਾ ਹੱਲਾ ਬੋਲ ਦਿੱਤਾ। ਉਹ ਕਹਿੰਦੇ ਸਾਡੇ ਬੱਚਿਆਂ ਨੂੰ ਜਦੋਂ 2021 ਦੇ ਵਿੱਚ ਇਸ ਕੰਪਨੀ ਵੱਲੋਂ ਜਿਹੜੇ ਟੀਕੇ ਬਣਾਏ ਗਏ ਉਹ ਲਗਾਏ, ਤਾਂ ਕੁਝ ਚਿਰ ਮਗਰੋਂ ਸਾਡੇ ਬੱਚਿਆਂ ਦੀ ਜਿਹੜੀ ਹੈ ਮੌਤ ਹੋਈ। ਔਰ ਇਹਨਾਂ ਬੱਚਿਆਂ ਦੀ ਉਮਰ ਕਿੰਨੀ ਹੈ? ਕਿਸੇ ਦੀ 20 ਸਾਲ ਹੈ, ਕਿਸੇ ਦੀ 21 ਸਾਲ ਹੈ। ਔਰ ਸਿੰਪਟਮਸ ਕਿਹੜੇ ਆ? ਉਹੀ ਸਿੰਪਟਮਸ ਆ ਜਿਹੜੇ ਯੂਕੇ ਦੀ ਅਦਾਲਤ ਵਿੱਚ ਕੰਪਨੀ ਵੱਲੋਂ ਦੱਸੇ ਗਏ। ਕੰਪਨੀ ਕਹਿੰਦੀ ਆ ਵੀ ਕਿਸੇ ਨੂੰ ਸਿਰ ਦਰਦ ਹੋ ਸਕਦਾ, ਉਹਦੇ ਗਲੇ 'ਚ ਖਰਾਸ਼ ਹੋ ਸਕਦੀ ਆ, ਔਰ ਕਿਸੇ ਹੱਦ ਤੱਕ ਉਹਦਾ ਖੂਨ ਜਿਹੜਾ ਉਹਦੇ ਕਲੌਟਸ ਬਣ ਸਕਦੇ ਆ, ਜਿਹਦੇ ਨਾਲ ਉਹਨੂੰ ਹਾਰਟ ਅਟੈਕ ਵੀ ਹੋ ਸਕਦਾ ਤੇ ਬ੍ਰੇਨ ਹੈਮਰੇਜ ਵੀ ਹੋ ਸਕਦੀ ਆ। ਹੁਣ ਇਹ ਜਿਹੜੇ ਮਾਤਾ ਪਿਤਾ ਜਿਨ੍ਹਾਂ ਨੇ ਹੁਣ ਇੱਕ ਸੰਗਠਨ ਬਣਾ ਲਿਆ ਇਸ ਕੰਪਨੀ ਦੇ ਖਿਲਾਫ, ਜਿਨ੍ਹਾਂ ਨੇ ਪੂਰਾ ਇੱਕ ਮੋਰਚਾ ਖੋਲ੍ਹ ਦਿੱਤਾ, ਉਹ ਕਹਿ ਰਹੇ ਆ ਵੀ ਜਦੋਂ ਸਾਡੇ ਬੱਚੇ ਬਿਮਾਰ ਹੋਏ ਇਹ ਟੀਕਾ ਲਗਵਾਉਣ ਤੋਂ ਬਾਅਦ, ਤਾਂ ਉਹਨਾਂ ਨੂੰ ਵੀ ਇਹੀ ਦਿੱਕਤ ਪਰੇਸ਼ਾਨੀਆਂ ਆਈਆਂ। ਸਾਡੇ ਬੱਚਿਆਂ ਨੇ ਵੀ ਸਾਨੂੰ ਇਹੀ ਦੱਸਿਆ ਕਿ ਸਾਡਾ ਸਿਰ ਦਰਦ ਕਰ ਰਿਹਾ, ਸਾਡੇ ਪੈਰ ਜਿਹੜੇ ਆ ਉਹ ਬਿਲਕੁਲ ਸੁੱਜ ਗਏ ਨੇ, ਸਾਨੂੰ ਬੁਖਾਰ ਬਹੁਤ ਹੈ, ਤੇ ਕੁਝ ਚਿਰ ਮਗਰੋਂ ਉਹਨਾਂ ਦੀ ਮੌਤ ਹੋ ਗਈ।
ਹੁਣ ਐਸਟਰਾਜੈਨਿਕਾ ਕਹਿੰਦੀ ਆ ਵੀ ਜੇ ਕਿਸੇ ਨੂੰ ਇਸ ਟੀਕੇ ਦਾ ਰਿਐਕਸ਼ਨ ਹੋਣਾ ਸੀਗਾ, ਯਾਨੀ ਕਿ ਇਹਦੇ ਦੁਸ਼ਪਰਿਣਾਮ ਨਿਕਲਣੇ ਸੀਗੇ, ਤਾਂ ਉਹ 1 ਤੋਂ 4 ਹਫ਼ਤਿਆਂ ਦੇ ਵਿੱਚ ਆ ਸਕਦੇ ਆ। ਔਰ ਜਿਹੜੇ ਲੋਕ ਜਿਨ੍ਹਾਂ ਦੇ ਬੱਚਿਆਂ ਦੀ ਜਾਨ ਚਲੀ ਗਈ ਆ, ਉਹ ਹੁਣ ਜਿਨ੍ਹਾਂ ਨੇ ਰੁਖ ਕੀਤਾ, ਅਦਾਲਤ ਵੱਲ ਨੂੰ ਰੁਖ ਕਰਨ ਜਾ ਰਹੇ ਆ, ਉਹ ਵੀ ਇਹੀ ਗੱਲ ਕਹਿੰਦੇ ਆ ਵੀ ਜਦੋਂ ਸਾਡੇ ਬੱਚਿਆਂ ਨੂੰ ਇੰਜੈਕਸ਼ਨ ਲਗਵਾਇਆ ਗਿਆ ਤਾਂ ਉਹ ਤੋਂ ਹਫ਼ਤੇ ਬਾਅਦ, 15 ਦਿਨ ਬਾਅਦ ਔਰ ਕਈ ਕੇਸਿਸ ਦੇ ਵਿੱਚ ਮਹੀਨੇ ਦੇ ਵਿੱਚ ਵਿੱਚ ਉਹਨਾਂ ਬੱਚਿਆਂ ਦੀ ਜਾਨ ਚਲੀ ਗਈ। ਹੁਣ ਇਹ ਤੇ ਗੱਲ ਹੈਗੀ ਆ ਬੱਚਿਆਂ ਦੀ ਜਿਨ੍ਹਾਂ ਨੂੰ ਟੀਕੇ ਲੱਗੇ। ਬਹੁਤ ਸਾਰੇ ਜਿਹੜੇ ਵੱਡੀ ਉਮਰ ਦੇ ਲੋਕ ਵੀ ਸੀਗੇ ਜਿਨ੍ਹਾਂ ਨੇ ਇੰਜੈਕਸ਼ਨਸ ਲਗਵਾਏ ਤੇ ਬਾਅਦ ਚੋਂ ਉਹਨਾਂ ਨੂੰ ਦਿੱਕਤ ਪਰੇਸ਼ਾਨੀਆਂ ਵੀ ਆਈਆਂ, ਕਈਆਂ ਨੂੰ ਅਧਰੰਗ ਤੱਕ ਦੀ ਸ਼ਿਕਾਇਤ ਹੋਈ, ਕਈ ਲੋਕਾਂ ਨੇ ਕਿਹਾ ਜੀ ਹੁਣ ਸਾਡੇ ਹਾਰਟ ਦੀ ਪ੍ਰੋਬਲਮ ਆ ਗਈ ਆ। ਸੋ ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਸੀਰਮ ਇੰਸਟੀਚਿਊਟ ਆਫ ਇੰਡੀਆ, ਜਿਨ੍ਹਾਂ ਨੇ ਐਸਟਰਾਜੈਨਿਕਾ ਕੋਲੋਂ ਇਹ ਫਾਰਮੂਲਾ ਲਿਆ ਸੀਗਾ ਤੇ ਬਾਅਦ ਚੋਂ ਭਾਰਤ ਦੇ ਵਿੱਚ ਇਸ ਨੂੰ ਕੋਵਿਸ਼ੀਲਡ ਦੇ ਨਾਂ ਤੋਂ ਵੇਚਿਆ ਸੀ, ਆਉਣ ਵਾਲੇ ਦਿਨਾਂ 'ਚ ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਵੱਧ ਸਕਦੀਆਂ ਨੇ, ਕਿਉਂਕਿ ਲੋਕ ਜਿਹੜੇ ਆ ਇਹ ਹੁਣ ਸੰਗਠਿਤ ਹੋ ਰਹੇ ਆ, ਇਕੱਠੇ ਹੋ ਰਹੇ ਆ। ਉਹਦਾ ਕਾਰਨ ਇਹ ਆ ਕਿਉਂਕਿ ਇਹਦੀ ਜਿਹੜੀ ਪੇਰੈਂਟ ਕੰਪਨੀ ਆ, ਜਿਨ੍ਹਾਂ ਨੇ ਇੰਜੈਕਸ਼ਨ ਬਣਾਇਆ ਸੀ ਐਸਟਰਾਜੈਨਿਕਾ, ਉਹਨਾਂ ਨੇ ਅਦਾਲਤ ਦੇ ਵਿੱਚ ਇਹ ਕਬੂਲ ਕੀਤਾ ਹੈ ਕਿ ਹਾਂ, ਇਹ ਇੰਜੈਕਸ਼ਨ ਲਗਵਾਉਣ ਦੇ ਨਾਲ ਕਿਸੇ ਹੱਦ ਤੱਕ ਦੁਸ਼ਪਰਿਣਾਮ ਹੋ ਸਕਦੇ ਆ ਔਰ ਜਿਹੜੀਆਂ ਗੱਲਾਂ ਉਹ ਕਹਿੰਦੇ ਆ ਵੀ ਕੀ ਕੀ ਹੋ ਸਕਦਾ, ਉਹ ਕੁਝ ਭਾਰਤ ਦੇ ਵਿੱਚ ਵੀ ਇਹਨਾਂ ਬੱਚਿਆਂ ਦੇ ਨਾਲ ਹੋਇਆ, ਜਿਸ ਤੋਂ ਬਾਅਦ ਇਹਨਾਂ ਬੱਚਿਆਂ ਦੀ ਜਾਨ ਚਲੀ ਗਈ। ਜਿੱਥੇ ਪਹਿਲਾਂ ਜਦੋਂ ਇਹ ਖਬਰਾਂ ਆਉਂਦੀਆਂ ਸੀਗੀਆਂ, ਜਦੋਂ ਭਾਰਤ ਦੇ ਵਿੱਚ ਇਹ ਇੰਜੈਕਸ਼ਨ ਲਗਾਏ ਜਾ ਰਹੇ ਸੀਗੇ, ਤਾਂ ਬਹੁਤ ਸਾਰੇ ਲੋਕ ਜਿਹੜੇ ਆ ਉਹ ਕਹਿੰਦੇ ਸੀਗੇ ਕਿ ਲੋਕਾਂ ਨੂੰ ਵਹਿਮ ਹੋ ਗਿਆ ਵੀ ਦਰਅਸਲ ਇਦਾਂ ਦਾ ਕੁਝ ਨਹੀਂ ਹੁੰਦਾ। ਔਰ ਪ੍ਰੋਬਲਮ ਇਹ ਵੀ ਸੀਗੀ ਕਿ ਉਸ ਵੇਲੇ ਸਾਰਾ ਇੰਡੀਆ ਜਿਹੜਾ ਬੰਦ ਸੀਗਾ, ਲੋਕੀ ਘਰਾਂ ਦੇ ਵਿੱਚ ਸੀ ਤੇ ਸਰਕਾਰਾਂ ਨੇ ਜਾਂ ਕਹਿ ਲਈਏ ਵੀ ਪ੍ਰਾਈਵੇਟ ਅਦਾਰਿਆਂ ਨੇ ਸ਼ਰਤ ਹੀ ਇਹ ਰੱਖੀ ਹੋਈ ਸੀ ਵੀ ਅਸੀਂ ਆਫਿਸ ਤਾਂ ਹੀ ਖੋਲਾਂਗੇ ਵੀ ਸਾਡਾ ਜਿਹੜਾ ਸਟਾਫ ਆ ਜਾਂ ਜਿਨ੍ਹਾਂ ਨੇ ਸਾਡੇ ਕੋਲ ਕੋਈ ਕੰਮ ਮੁਤਲਕ ਆਉਣਾ ਉਹਨੂੰ ਟੀਕਾ ਲੱਗਾ ਹੋਵੇ, ਤਾਂ ਲੋਕ ਮਜਬੂਰ ਵੀ ਸੀਗੇ। ਹਾਲਾਂਕਿ ਡਾਕਟਰਸ ਇਹ ਵੀ ਕਹਿੰਦੇ ਆ, ਇਹ ਦਾਅਵਾ ਵੀ ਕਰਦੇ ਆ ਵੀ ਅਗਰ ਕਿਸੇ ਨੂੰ ਕੋਈ ਰਿਐਕਸ਼ਨ ਹੋਣਾ ਇਸ ਟੀਕੇ ਦਾ, ਉਹ 1 ਹਫ਼ਤੇ ਤੋਂ 4 ਹਫ਼ਤੇ ਦੇ ਵਿੱਚ ਵਿੱਚ ਹੋ ਜਾਂਦਾ, ਜੇ ਕਿਤੇ ਹੋਣਾ ਹੋਵੇ, ਉਹ ਤੋਂ ਬਾਅਦ ਇਹਦਾ ਖਤਰਾ ਜਿਹੜਾ ਟਲ ਜਾਂਦਾ। ਪਰ ਸਵਾਲ ਉਹੀ ਹੈ ਕਿ ਜਦੋਂ ਲੋਕ ਇਹ ਦਾਅਵਾ ਕਰ ਰਹੇ ਸੀਗੇ ਤਾਂ ਉਦੋਂ ਇਹ ਗੱਲਾਂ ਦੇ ਉੱਤੇ ਬਹੁਤਾ ਗੌਰ ਨਹੀਂ ਕੀਤਾ ਗਿਆ। ਹੁਣ ਇਹ ਜਿਹੜੇ ਪੇਰੈਂਟਸ ਇਕੱਠੇ ਹੋਏ ਆ, ਖਾਸ ਤੌਰ ਤੇ ਇਹ ਜਿਹੜੇ ਪੇਰੈਂਟਸ ਆ ਇਹ ਦੱਖਣੀ ਭਾਰਤ ਤੋਂ ਨੇ। ਹੁਣ ਇਹ ਜਦੋਂ ਸੰਗਠਿਤ ਹੋਏ ਆ, ਇਹਨਾਂ ਦੀਆਂ ਖਬਰਾਂ ਵੱਡੀਆਂ ਅਖਬਾਰਾਂ ਨੇ, ਵੱਡੀਆਂ ਵੈਬਸਾਈਟਸ ਨੇ ਲਗਾਉਣੀਆਂ ਸ਼ੁਰੂ ਕੀਤੀਆਂ, ਤਾਂ ਇਹ ਜਿਹੜੇ ਪੇਰੈਂਟਸ ਆ ਇਹ ਉਹਨਾਂ ਦਾ ਧੰਨਵਾਦ ਵੀ ਕਰ ਰਹੇ ਆ ਵੀ ਤੁਸੀਂ ਘੱਟੋ ਘੱਟ ਸਾਡੀ ਖਬਰ ਤਾਂ ਪ੍ਰਕਾਸ਼ਿਤ ਕੀਤੀ।
Subscribe to One India channel and never miss an update.